ਮਹਿਤਪੁਰ ਦੀ ਪੁਲਿਸ ਵੱਲੋਂ ਦੋ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਇੱਕ ਪਿਸਟਲ ਬੱਤੀ ਬੋਰ ਸਮੇਤ ਦੋ ਰੌਂਦ ਜਿੰਦਾ ਬੱਤੀ ਬੋਰ ਸਮੇਤ ਗੱਡੀ ਨੰਬਰੀ ਪੀਬੀ ਦਸ ਸੀ ਵਾਈ ਜ਼ੀਰੋ ਛੇ ਸੋਲਾਂ ਮਾਰਕਾ ਵੈਂਟੋ ਟੀਡੀਆਈ ਰੰਗ ਚਿੱਟਾ ਬਰਾਮਦ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਮਾਨਯੋਗ ਸ਼੍ਰੀ ਹਰਕਵਲਪ੍ਰੀਤ ਸਿੰਘ ਖੱਖ, ਪੀਪੀਐਸ, ਸੀਨੀਅਰ ਪੁਲਿਸ ਕਪਤਾਨ, ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਮਾਜ ਦੇ ਮਾੜੇ ਅਨਸਰਾਂ ਤੇ ਨਸ਼ਿਆਂ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਸ਼੍ਰੀਮਤੀ ਜਸਰੂਪ ਕੌਰ ਬਾਠ, ਆਈਪੀਐਸ, ਪੁਲਿਸ ਕਪਤਾਨ ਇਨਵੈਸਟੀਗੇਸ਼ਨ, ਜਲੰਧਰ ਦਿਹਾਤੀ ਅਤੇ ਓਂਕਾਰ ਸਿੰਘ ਬਰਾੜ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਸ਼ਾਹਕੋਟ ਦੀ ਅਗਵਾਈ ਹੇਠ ਇੰਸਪੈਕਟਰ ਸੁਖਦੇਵ ਸਿੰਘ, ਮੁੱਖ ਅਫਸਰ ਥਾਣਾ ਮਹਿਤਪੁਰ ਨੇ ਸਮੇਤ ਆਪਣੀ ਟੀਮ ਦੇ ਮਿਤੀ ਪੱਚੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਗਣਤੰਤਰ ਦਿਵਸ ਛੱਬੀ ਜਨਵਰੀ ਨੂੰ ਮੁੱਖ ਰੱਖਦੇ ਹੋਏ ਸਪੈਸ਼ਲ ਨਾਕਾਬੰਦੀ ਦੌਰਾਨ ਮਹੇੜੂ ਪੁਲੀ ਨਕੋਦਰ ਰੋਡ ਮਹਿਤਪੁਰ ਤੋਂ ਦੋ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਇੱਕ ਪਿਸਟਲ ਬੱਤੀ ਬੋਰ ਸਮੇਤ ਦੋ ਰੌਂਦ ਜਿੰਦਾ ਬੱਤੀ ਬੋਰ ਸਮੇਤ ਗੱਡੀ ਨੰਬਰੀ ਪੀਬੀ ਦਸ ਸੀ ਵਾਈ ਜ਼ੀਰੋ ਛੇ ਸੋਲਾਂ ਮਾਰਕਾ ਵੈਂਟੋ ਟੀਡੀਆਈ ਰੰਗ ਚਿੱਟਾ ਬਰਾਮਦ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਓਂਕਾਰ ਸਿੰਘ ਬਰਾੜ, ਪੀਪੀਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਸ਼ਾਹਕੋਟ ਜਲੰਧਰ ਦਿਹਾਤੀ ਜੀ ਨੇ ਦੱਸਿਆ ਕਿ ਮਿਤੀ ਪੱਚੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਇੰਸਪੈਕਟਰ ਸੁਖਦੇਵ ਸਿੰਘ, ਮੁੱਖ ਅਫਸਰ ਥਾਣਾ ਮਹਿਤਪੁਰ ਨੇ ਸਮੇਤ ਪੁਲਿਸ ਪਾਰਟੀ ਦੇ ਗਣਤੰਤਰ ਦਿਵਸ ਛੱਬੀ ਜਨਵਰੀ ਨੂੰ ਮੁੱਖ ਰੱਖਦੇ ਹੋਏ ਸਪੈਸ਼ਲ ਨਾਕਾਬੰਦੀ ਦੌਰਾਨ ਮਹੇੜੂ ਪੁਲੀ ਨਕੋਦਰ ਰੋਡ ਮਹਿਤਪੁਰ ਤੋਂ ਇੱਕ ਗੱਡੀ ਨੰਬਰੀ ਪੀਬੀ ਦਸ ਸੀ ਵਾਈ ਜ਼ੀਰੋ ਛੇ ਸੋਲਾਂ ਮਾਰਕਾ ਵੈਂਟੋ ਟੀਡੀਆਈ ਰੰਗ ਚਿੱਟਾ ਨੂੰ ਰੋਕ ਕੇ ਉਸ ਵਿੱਚੋਂ ਦੋਸ਼ੀ ਕਰਨਪਾਲ ਸਿੰਘ ਉਰਫ ਕਰਨ ਪੁੱਤਰ ਭੁਪਿੰਦਰ ਸਿੰਘ ਵਾਸੀ ਮੁਹੱਲਾ ਰਾਮਗੜ੍ਹੀਆਂ ਤਲਵਣ ਥਾਣਾ ਬਿਲਗਾ ਤੇ ਦੋਸ਼ੀ ਮਨਜਿੰਦਰ ਸਿੰਘ ਉਰਫ ਬਿੱਟੂ ਤੱਗੜ ਪੁੱਤਰ ਲਸ਼ਕਰ ਸਿੰਘ ਵਾਸੀ ਪਿੰਡ ਤੱਗੜ ਥਾਣਾ ਨੂਰਮਹਿਲ ਹਾਲ ਵਾਸੀ ਜੀਤੋ ਦੀ ਕਲੋਨੀ ਨੂਰਮਹਿਲ ਜ਼ਿਲ੍ਹਾ ਜਲੰਧਰ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਇੱਕ ਪਿਸਟਲ ਬੱਤੀ ਬੋਰ ਸਮੇਤ ਦੋ ਰੌਂਦ ਜਿੰਦਾ ਬੱਤੀ ਬੋਰ ਬਰਾਮਦ ਕੀਤਾ ਹੈ, ਜਿਸ ਤੇ ਦੋਸ਼ੀਆਂ ਖਿਲਾਫ ਮੁਕੱਦਮਾ ਨੰਬਰ ਚੌਦਾਂ ਮਿਤੀ ਪੱਚੀ ਜਨਵਰੀ ਦੋ ਹਜ਼ਾਰ ਪੱਚੀ ਜੁਰਮ ਪੱਚੀ ਚੁਰੰਜਾ ਉਣਾਹਠ ਆਰਮ ਐਕਟ ਥਾਣਾ ਮਹਿਤਪੁਰ ਦਰਜ ਰਜਿਸਟਰ ਕਰਕੇ ਇਹਨਾਂ ਨੂੰ ਮੌਕੇ ਪਰ ਗ੍ਰਿਫਤਾਰ ਕੀਤਾ ਗਿਆ। ਜੋ ਇੱਥੇ ਵਿਸ਼ੇਸ਼ ਤੌਰ ਤੇ ਜ਼ਿਕਰ ਹੈ ਕਿ ਮਨਜਿੰਦਰ ਸਿੰਘ ਉਰਫ ਬਿੱਟੂ ਤੱਗੜ ਜੋ ਵੀ ਜੋ ਬਹੁਤ ਹੀ ਖਤਰਨਾਕ ਕਿਸਮ ਦਾ ਆਦੀ ਮੁਜਰਮਾਨ ਹੈ, ਜਿਸ ਦੇ ਖਿਲਾਫ ਕਤਲ, ਡਕੈਤੀ, ਲੁੱਟਾਂ ਖੋਹਾਂ ਅਤੇ ਅਸਲਾ ਐਕਟ ਦੇ ਛੇ ਮੁਕੱਦਮੇ ਦਰਜ ਹਨ। ਅਕਤੂਬਰ ਦੋ ਹਜ਼ਾਰ ਗਿਆਰਾਂ ਵਿੱਚ ਇਸਨੇ ਜਿੰਮੀ ਵਲੈਤੀਆ ਬੋਪਾ ਰਾਏ ਕਲਾਂ ਦੇ ਘਰ ਰਾਤ ਸਮੇਂ ਦਾਖਲ ਹੋ ਕੇ ਉਸ ਦੀ ਗੱਡੀ ਸਕਾਰਪੀਓ ਅਤੇ ਵਿਦੇਸ਼ੀ ਪੌਂਡ ਕਰੰਸੀ ਅਤੇ ਇੰਡੀਅਨ ਕਰੰਸੀ ਦੀ ਲੁੱਟ ਅਤੇ ਉਸ ਦਾ ਲਾਇਸੈਂਸੀ ਰਿਵਾਲਵਰ ਖੋਹ ਕੇ ਲੈ ਗਿਆ ਸੀ ਅਤੇ ਇਸੇ ਰਿਵਾਲਵਰ ਨਾਲ ਇਸ ਨੇ ਇਕਬਾਲ ਸਿੰਘ ਕਲੇਰ ਦੀ ਸੁਪਾਰੀ ਲੈ ਕੇ ਉਸ ਦਾ ਕਤਲ ਕਰਨ ਲਈ ਉਸ ਦੇ ਘਰ ਪਿੰਡ ਖਾਨਪੁਰ ਢੱਡਾ ਵਿਖੇ ਫਾਇਰਿੰਗ ਕੀਤੀ ਸੀ, ਪਰ ਉਸ ਦਾ ਉਸ ਸਮੇਂ ਬਚਾਅ ਹੋ ਗਿਆ ਸੀ। ਜੋ ਇਸ ਨੇ ਇਸੇ ਲੁੱਟੇ ਹੋਏ ਰਿਵਾਲਵਰ ਨਾਲ ਜਸਵੀਰ ਸਿੰਘ ਚਿੱਟੀ ਦਾ ਵੈਸਟਰਨ ਯੂਨੀਅਨ ਲਾਂਬੜਾ ਵਿਖੇ ਕਤਲ ਕੀਤਾ ਸੀ ਅਤੇ ਇਹ ਕਤਲ ਦੇ ਮੁਕੱਦਮੇ ਵਿੱਚ ਕੇਂਦਰੀ ਜੇਲ੍ਹ ਕਪੂਰਥਲਾ ਜਲੰਧਰ ਵਿੱਚ ਸਜ਼ਾ ਕੱਟ ਰਿਹਾ ਸੀ, ਜਿੱਥੋਂ ਇਸ ਨੇ ਭੱਜਣ ਦਾ ਵੀ ਯਤਨ ਕੀਤਾ, ਜਿਸ ਦੇ ਮੁਕੱਦਮਿਆਂ ਦਾ ਵੇਰਵਾ ਹੇਠ ਲਿਖੇ ਅਨੁਸਾਰ ਹੈ। ਇਸ ਪਾਸੋਂ ਹੋਰ ਵੀ ਵਾਰਦਾਤਾਂ ਟਰੇਸ ਹੋਣ ਦੀ ਆਸ ਹੈ ਅਤੇ ਇਸ ਦਾ ਸਾਥੀ ਕਰਨਪਾਲ ਸਿੰਘ ਵਾਸੀ ਤਲਵਣ, ਜੋ ਵੀ ਆਦੀ ਮੁਜਰਮਾਨ ਹੈ, ਇਸ ਦੇ ਬਰਖਿਲਾਫ ਵੀ ਚਾਰ ਮੁਕੱਦਮੇ ਦਰਜ ਰਜਿਸਟਰ ਹਨ, ਜੋ ਇਹ ਦੋਵੇਂ ਦੋਸ਼ੀ ਹੈਰੋਇਨ ਚਿੱਟਾ ਪੀਣ ਦੇ ਆਦੀ ਹਨ। ਇਹ ਚਿੱਟਾ ਵੇਚਣ ਦਾ ਵੀ ਧੰਦਾ ਕਰਦੇ ਹਨ। ਇਹਨਾਂ ਨੂੰ ਅੱਜ ਪੇਸ਼ ਅਦਾਲਤ ਕਰਕੇ ਪੁਲਿਸ ਰਿਮਾਂਡ ਹਾਸਲ ਕਰਕੇ ਪਤਾ ਲਗਾਇਆ ਜਾਵੇਗਾ ਕਿ ਇਹਨਾਂ ਅਪਰਾਧੀਆਂ ਨੇ ਜੇਲ੍ਹ ਤੋਂ ਰਿਹਾ ਹੋ ਕੇ ਕਿੰਨੀਆਂ ਅਪਰਾਧਿਕ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਅਤੇ ਇਹ ਅਸਲਾ ਕਿੱਥੋਂ ਖਰੀਦ ਕੇ ਲਿਆਏ ਹਨ ਅਤੇ ਹੁਣ ਕਿਹੜੀ ਵਾਰਦਾਤ ਕਰਨ ਦੀ ਫਿਰਾਕ ਵਿੱਚ ਸਨ। ਰਿਪੋਰਟਰ ਦਵਿੰਦਰ ਸਿੰਘ ਕੋਹਲਾ ਦੀ ਵਿਸ਼ੇਸ਼ ਰਿਪੋਰਟ, D Punjab news.
ਛੱਬੀ ਜਨਵਰੀ ਗਣਤੰਤਰਤਾ ਦਿਵਸ ਦੇ ਸਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਹਰਕਮਲਪ੍ਰੀਤ ਸਿੰਘ ਖੱਕ ਸਾਹਿਬ, ਜ਼ਿਲ੍ਹਾ ਜਲੰਧਰ ਦਿਹਾਤੀ ਜੀ ਵੱਲੋਂ ਜੋ ਦਿਸ਼ਾ ਨਿਰਦੇਸ਼ ਮਿਲੇ ਸਨ ਕਿ ਛੱਬੀ ਜਨਵਰੀ ਦੇ ਦੌਰਾਨ ਇਲਾਕੇ ਵਿੱਚ ਜੋ ਸਪੈਸ਼ਲ ਕੰਪੇਨ ਚਲਾ ਕੇ ਚੈਕਿੰਗ ਕੀਤੀ ਜਾਵੇ, ਤਾਂ ਜੋ ਕੋਈ ਅਪਰਾਧੀ ਅਨਸਰ ਕਿਸੇ ਤਰ੍ਹਾਂ ਦੀ ਕੋਈ ਵੀ ਅਣਸੁਖਾਵੀਂ ਘਟਨਾ ਨੂੰ ਅੰਜਾਮ ਨਾ ਦੇ ਸਕਣ, ਜਿਸ ਦੇ ਸਬੰਧ ਵਿੱਚ ਮਹਿਤਪੁਰ ਪੁਲਿਸ ਪਾਰਟੀ ਨੇ ਮਹੇੜੂ ਪੁਲੀ ਨਹਿਰ ਪਰ ਨਾਕਾ ਲਗਾਇਆ ਸੀ, ਜਿਸ ਦੇ ਦੌਰਾਨ ਇੱਕ ਵੈਂਟੋ ਗੱਡੀ ਨੂੰ ਰੋਕਿਆ ਗਿਆ, ਜਿਸ ਵਿੱਚੋਂ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਨਾਮ ਮਨਜਿੰਦਰ ਸਿੰਘ ਉਰਫ ਬਿੱਟੂ ਤੱਗੜ, ਸਨ of Lashkar Singh, ਵਾਸੀ ਪਿੰਡ ਤੱਗੜ, ਥਾਣਾ ਨੂਰਮਹਿਲ, ਅਤੇ ਇਸ ਦਾ ਸਾਥੀ ਕਰਨਪਾਲ ਸਿੰਘ ਸਨ of Bhupinder Singh, ਵਾਸੀ ਪਿੰਡ ਤਲਵਣ, ਥਾਣਾ ਬਿਲਗਾ, ਜ਼ਿਲ੍ਹਾ ਜਲੰਧਰ ਦੱਸਿਆ, ਜੋ ਇਹਨਾਂ ਨੂੰ ਚੈੱਕ ਕਰਨ ਤੇ ਇਹਨਾਂ ਦੀ ਗੱਡੀ ਦੇ ਵਿੱਚੋਂ ਇੱਕ ਬੱਤੀ ਬੋਰ ਦਾ ਪਿਸਟਲ ਨਜਾਇਜ਼ ਅਤੇ ਦੋ ਕਾਰਟ੍ਰਿਜ ਲਾਈਵ ਇਹਨਾਂ ਪਾਸੋਂ ਬਰਾਮਦ ਹੋਏ, ਜਿਨ੍ਹਾਂ ਨੂੰ ਅਸੀਂ ਫੌਰੀ ਤੌਰ ਤੇ ਗ੍ਰਿਫਤਾਰ ਕਰਕੇ ਇਹਨਾਂ ਦੇ ਬਰਖਲਾਫ ਮੁਕੱਦਮਾ ਨੰਬਰ ਚੌਦਾਂ ਅੰਡਰ ਸੈਕਸ਼ਨ ਪੱਚੀ ਉਣੰਜਾ ਆਰਮਜ਼ ਐਕਟ ਥਾਣਾ ਮਹਿਤਪੁਰ ਦਰਜ ਕਰਕੇ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਨੂੰ ਅੱਜ ਪੇਸ਼ ਅਦਾਲਤ ਕਰਕੇ ਅਸੀਂ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ, ਜਿਨ੍ਹਾਂ ਨੇ ਪੁੱਛਗਿੱਛ ਦੇ ਦੌਰਾਨ ਦੱਸਿਆ ਹੈ ਕਿ ਉਹਨਾਂ ਦੇ ਖਿਲਾਫ ਪਹਿਲਾਂ ਵੀ ਅਪਰਾਧਿਕ ਮਾਮਲੇ ਦਰਜ ਹਨ, ਜੋ ਇਹਨਾਂ ਨੇ ਪਿਛਲੇ ਸਮੇਂ ਦੇ ਦੌਰਾਨ ਦੋ ਹਜ਼ਾਰ ਗਿਆਰਾਂ ਅਕਤੂਬਰ ਵਿੱਚ ਲਾਂਬੜਾ ਬੱਸ ਸਟੈਂਡ ਤੇ ਜਸਵੀਰ ਸਿੰਘ ਵੈਸਟਰਨ ਯੂਨੀਅਨ ਦਾ ਕਤਲ ਕੀਤਾ ਗਿਆ ਸੀ ਔਰ ਜੋ ਜਿਮੀ ਵਲੈਤੀਆ ਪਿੰਡ ਬੋਪਾਰਾਏ ਕਲਾਂ, ਥਾਣਾ ਸਦਰ ਨਕੋਦਰ ਦਾ ਰਿਵਾਲਵਰ ਤੇ ਉਸ ਦੀ ਗੱਡੀ ਤੇ ਉਸ ਦੇ ਘਰੋਂ ਵਿਦੇਸ਼ੀ ਕਰੰਸੀ ਦੀ ਲੁੱਟ ਕੀਤੀ ਸੀ। ਉਸੇ ਹੀ ਰਿਵਾਲਵਰ ਨਾਲ ਜਸਵੀਰ ਸਿੰਘ ਦਾ ਇਹਨਾਂ ਕਤਲ ਕੀਤਾ ਸੀ ਮਨਜਿੰਦਰ ਸਿੰਘ ਤੱਗੜ ਨੇ, ਅਤੇ ਇੱਕ ਐਨ ਆਰ ਆਈ ਜੋ ਇਕਬਾਲ ਸਿੰਘ ਕਲੇਰ, ਪਿੰਡ ਖਾਨਪੁਰ ਢੱਡਾ, ਥਾਣਾ ਸਦਰ ਨਕੋਦਰ, ਉਸ ਦੀ ਸੁਪਾਰੀ ਲੈ ਕੇ ਉਸ ਨੂੰ ਕਤਲ ਕਰਨ ਲਈ ਉਸ ਦੇ ਘਰ ਉੱਪਰ ਫਾਇਰਿੰਗ ਕੀਤੀ ਸੀ, ਜਿਸ ਵਿੱਚ ਇਹਨਾਂ ਨੂੰ ਮੈਂ ਉਸ ਸਮੇਂ ਥਾਣੇ ਸਦਰ ਨਕੋਦਰ ਵਿੱਚ ਗ੍ਰਿਫਤਾਰ ਕੀਤਾ ਸੀ। ਜੋ ਇਹਨਾਂ ਦੇ ਖਿਲਾਫ ਹੋਰ ਵੀ ਦਸ ਤੋਂ ਬਾਰਾਂ ਲੁੱਟ ਖੋਹ, ਡਕੈਤੀ, ਕਤਲ ਦੇ ਮੁਕੱਦਮੇ ਦਰਜ ਨੇ। ਜੋ ਇਹ ਹੁਣ ਜੇਲ੍ਹ ਵਿੱਚੋਂ ਆਇਆ, ਜੇਲ੍ਹ ਦੇ ਦੌਰਾਨ ਵੀ ਮਨਜਿੰਦਰ ਸਿੰਘ ਤੱਗੜ ਨੇ ਦੋ ਹਜ਼ਾਰ ਚੌਦਾਂ ਵਿੱਚ ਜੇਲ੍ਹ ਵਿੱਚ ਹੰਗਾਮਾ ਹੋਣ ਤੇ ਉੱਥੋਂ ਫਰਾਰ ਹੋਣ ਦੀ ਕੋਸ਼ਿਸ਼ ਕਰਦੇ ਹੋਏ ਕੰਧ ਟੱਪਣ ਦੀ ਕੋਸ਼ਿਸ਼ ਕੀਤੀ ਸੀ, ਜਿਸ ਦੌਰਾਨ ਇਹਦਾ ਗਿੱਟਾ ਫ੍ਰੈਕਚਰ ਹੋ ਗਿਆ ਸੀ। ਜੋ ਇਹ ਬਹੁਤ ਹੀ ਖਤਰਨਾਕ ਕਿਸਮ ਦਾ ਅਪਰਾਧੀ ਹਨ, ਜਿਨ੍ਹਾਂ ਨੂੰ ਅਸੀਂ ਅੱਗੇ ਪੁੱਛਗਿੱਛ ਕਰਕੇ ਹੋਰ ਇਹਨਾਂ ਪਾਸੋਂ ਇਹ ਪਤਾ ਲਗਾ ਰਹੇ ਹਾਂ ਕਿ ਇਲਾਕੇ ਦੇ ਵਿੱਚ ਇਹ ਕਿਹੜੀ ਹੁਣ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦੇ ਸਨ ਅਤੇ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਇਹਨਾਂ ਨੇ ਕਿਹੜੀਆਂ-ਕਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ। Thank you.